ਕੰਬਲਾਂ ਨੂੰ ਲਾ ਤੇ ਤਾਲੇ। ਇਹ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਹੈ ਬਠਿੰਡਾ ਦੇ ਸਿਵਲ ਹਸਪਤਾਲ ਦੀਆਂ, ਜਿੱਥੇ ਹਸਪਤਾਲ ਵੱਲੋਂ ਕੰਬਲਾਂ ਨੂੰ ਤਾਲੇ ਲਗਾ ਦਿੱਤੇ ਨੇ। ਹਸਪਤਾਲ ਪ੍ਰਸ਼ਾਸਨ ਦਾ ਮੰਨਣਾ ਹੈ ਕਿ ਲੋਕ ਜਿਹੜੇ ਇੱਥੇ ਦਾਖਲ ਹੁੰਦੇ ਨੇ, ਉਹ ਕੰਬਲਾਂ ਨੂੰ ਆਪਣੇ ਨਾਲ ਹੀ ਚੱਕ ਕੇ ਲੈ ਜਾਂਦੇ ਨੇ, ਇਸ ਕਰਕੇ ਇਹ ਕੰਬਲਾਂ ਨੂੰ ਤਾਲੇ ਲਾ ਦਿੱਤੇ ਜਾਂਦੇ ਨੇ, ਜਿਸ ਦੀਆਂ ਤਸਵੀਰਾਂ ਤੁਸੀਂ ਖੁਦ ਦੇਖ ਸਕਦੇ ਹੋ। ਕੰਬਲਾਂ ਨੂੰ ਲੱਗੇ ਹੋਏ ਤਾਲੇ। ਹਰ ਇੱਕ ਬੈੱਡ ਤੇ ਵਿਛਾਏ ਹੋਏ ਕੰਬਲ ਨੂੰ ਤਾਲੇ ਲਾ ਦਿੱਤੇ ਗਏ ਨੇ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ।